ਹੈ ਬੁਰਿਆ ਮਹਾ ਆ ਪੰਜ ਰੁਪਈਆਂ ਦੀ ਪੂੜੀ ਆ, ਇਹ ਚ ਐਸਾ ਪਤਾ ਨਹੀਂ ਕੀ ਤਾਂ ਪਾਉਂਦੇ ਨੇ ਕੀ ਨਾ, ਜਾਨ ਨਿਕਲ ਨਿਕਲ ਜਾਂਦੀ ਆ ਜੇ ਨਾ ਮਿਲੇ।
ਹੂੰ
ਬਾਹਲੀ ਭੈੜੀ ਤਲਬਾ ਮੇਰੇ ਯਾਰ।
ਆ ਕਲੀ ਜੀ ਬੜੀ ਪਾ ਰੱਖੀ ਆ ਮਹਾ ਸਾਡੀ ਪਹੀ ਨੂੰ।
ਮੈਂ ਕਹਿੰਦੇ ਇਹ ਪ੍ਰੋਗਰਾਮ ਨਾ ਹੋਵੇ ਕਿਤੇ ਇੱਧਰ ਆ।
ਭੋਲਾ ਨਾ ਕਦੇ ਕੁੜੀ ਦਾ ਚੁੰਨੀ ਚੜਾਵਾ ਜਿਹਾ ਕਰਦਾ ਹੋਵੇ।
ਹੋ ਸਕਦਾ ਬਾਈ।
ਹੈ
ਹੈ ਹੋ ਸਕਦਾ, ਤੈਨੂੰ ਪਤਾ ਨਹੀਂ ਗਵਾਂਢੀਆਂ ਹੈ।
ਭਾਈ, ਕੀ ਪਤਾ ਲੱਗਦਾ ਅੱਜ ਕੱਲ। ਹੁਣ ਅਗਲਾ ਕਹਿੰਦਾ ਕਾਹਨੂੰ ਦੱਸਣਾ, ਚੁੰਨੀ ਚੜਾਵਾ ਕਰਕੇ ਤੋਰ ਦਿੰਦੇ ਆ।
ਇਹ ਵੀ ਲੋਟ ਆ, ਇਹ ਵੀ ਲੋਟ ਆ, ਕੀ ਰੱਖਿਆ ਇਕੱਠਾ ਵਾ।
ਆ ਤਾਂ ਹੀ ਤੀਰ ਤੂਰ ਜੇ ਮਾਰੇ ਹੋਏ ਨੇ।
ਹਾਂ ਹਾਂ ਨਾ ਆਪਾਂ ਨਹੀਂ ਟਾਉਂਦੇ ਹੈਗੇ, ਆਪਾਂ ਨੇ ਕੀ ਲੈਣਾ।
ਇੱਧਰ ਹੋ ਜਾ, ਕਾਹਨੂੰ ਢਾਉਣਾ? ਹੋਰ ਕਿਤੇ ਬਰਾਤੀ ਬਰੂਤੀ ਆਉਣਗੇ, ਕਈ ਫਾਇਦਾ ਨਹੀਂ।
ਹੋਰ ਹੋਰ
ਆ ਜਾ, ਚਾਹ ਪੀਣਾ ਕਾੜੀ ਕਾੜੀ ਬਣਾ ਕੇ।
ਜੈ ਨਿਰਾਲੇ ਬਾਬੇ ਦੀ।
ਰੇਸ਼ਮੀ ਰੁਮਾਲ ਬੀਬੀ ਖੰਡ ਦਾ ਖੇਡਣਾ ਚੱਕ ਲੈ। ਰੇਸ਼ਮੀ ਰੁਮਾਲ ਬੀਬੀ ਖੰਡ ਦਾ ਖੇਡਣਾ, ਅੰਦਰ ਫਿਰੇ ਬੜੇ ਚਿਰ ਦਾ ਨੀ ਬਾਬਾ ਗੁੱਟ ਤੇ ਚੇਲੀ ਦਾ।
ਨਾ ਲਖਵਾਈ ਫਿਰਦਾ ਨੀ ਬਾਬਾ ਗੁੱਟ ਤੇ ਚੇਲੀ ਦਾ, ਨਾ ਲਖਵਾਈ ਫਿਰਦਾ ਨੀ ਬਾਬਾ ਗੁੱਟ ਤੇ ਚੇਲੀ ਦਾ। ਜੈ ਪਾਪਾ ਸਵਾਮੀ ਦੀ, ਜੈ ਨਿਰਾਲੇ ਬਾਬੇ ਦੀ,
ਜੈ ਹੋ, ਜੈ ਹੋ,
ਸਦਾ ਹੀ ਜਾ,
ਜੈ ਕਾਸ਼ੀਪੁਰ ਵਾਲੇ ਬਾਬੇ ਦੀ, ਜੈ ਮੇਰੇ ਨਿਰਾਲੇ ਬਾਬੇ ਦੀ,
ਜੈ ਹੋ।
ਸਦਾ ਹੀ ਸਦਾ ਹੀ ਜਾ।
ਹੋ ਮੇਰੇ ਬਾਬੇ ਨੂੰ ਦੱਬਣ ਨੂੰ ਫਿਰਦੇ ਤੀ ਪਰ ਦੱਬਦਾ ਕਿੱਥੇ ਆ? ਮੇਰੇ ਬਾਬੇ ਨੂੰ ਤੇਰੀ ਪਰ ਦੱਬਦਾ ਕਿੱਥੇ ਆ?
ਨਰਾਲੇ ਬਾਬੇ ਨੂੰ ਦੱਬਣ ਨੂੰ
ਫਿਰਦੇ ਤੀ ਨਰਾਲਾ ਦੱਬਦਾ ਕਿੱਥੇ ਆ?
ਫਿਰਦੇ ਸੀ ਪਰ ਦੱਬਦਾ ਕਿੱਥੇ ਆ? ਬਾਬੇ ਸਵਾਮੀ ਨੂੰ ਦੱਬਣ ਨੂੰ ਪਰ ਦੱਬਦਾ ਕਿੱਥੇ ਆ?
ਓਏ
ਜਪਣਾ
ਜੈ ਨਿਰਾਲੇ ਬਾਬੇ ਦੀ।
ਸਦਾ ਹੀ ਜਾ,
ਘਰ ਵਾਲੀ ਕਿਹਦੀ ਭੱਜੀ ਆ ਬਈ?
ਦਸ ਦੀ ਭੱਜੀ ਆ ਬਾਬਾ ਜੀ।
ਅੱਛਾ, ਹੋ ਗਿਆ ਦੋ ਮਹੀਨੇ,
ਦੋ ਮਹੀਨੇ ਚਾਰ ਦਿਨ ਹੋ ਗਏ ਬਾਬਾ ਜੀ।
ਜਪਣਾ
ਪਤਾ ਲਾਉਣਾ ਕਿੱਥੇ ਆ?
ਲਾ ਦੋ ਆਜੂ ਬਾਬਾ ਜੀ,
ਆਉਣਾ ਜਾਂ ਆਉਣਾ ਬਾਅਦ ਦੀ ਗੱਲ ਐ, ਤੂੰ ਇਹ ਦੱਸ ਮੈਂ ਪਤਾ ਲਾਉਣਾ ਕਿੱਥੇ ਫਿਰਦੀ ਐ।
ਲਾ ਦੋ ਬਾਬਾ ਜੀ।
ਹਾਂ, ਯੂਪੀ ਬੱਸ ਸਟੈਂਡ ਤੇ ਬੈਠੀ ਐ ਇਸ ਵੇਲੇ ਆਪਣੇ ਆਸ਼ਕ ਨਾਲ।
ਜਪਣਾ ਜਪਣਾ
ਜੈ ਨਿਰਾਲੇ ਬਾਬੇ ਦੀ।
ਸਦਾ ਹੀ ਜਾ।
ਕੋਈ ਬਣੂ ਬਾਬਾ ਜੀ ਹੀਲਾ ਪਸੀਲਾ ਫਿਰ
ਇਹ ਵੀ ਦੱਸ ਦਵਾਂ ਕਿਹਦੇ ਨਾਲ ਭੱਜੀ ਐ?
ਦ- ਦੱਸ ਦੋ ਬਾਬਾ ਜੀ।
ਤੇਰੇ ਚਾਚੇ ਦੇ ਮੁੰਡੇ ਨਾਲ।
ਉਹ ਤੇਰਾ ਬੇੜਾ ਵਜੇ।
ਉਹ ਵੀ ਗਾਇਬ ਆ ਨਾ, ਦੋ ਮਹੀਨੇ ਹੋ ਗਏ।
ਓਹੋ,
ਓਹੋ।
ਚਲੋ ਬਈ ਚਲੋ।
ਜੈ ਨਿਰਾਲੇ ਬਾਬੇ ਦੀ,
ਫਿਰਦੇ ਸੀ ਪਰ ਦੱਬਦਾ ਕਿੱਥੇ ਆ?
ਜੈ ਪਾਪਾ ਸਵਾਮੀ ਦੀ।
ਹੈ ਗੱਲ ਤਾਂ ਪੂਰਾ ਪੱਕੀ ਆ ਬਈ, ਇਹ ਤਾਂ ਤੇਰੇ ਘਰ ਨੂੰ ਹੀ ਜਾ ਰਹੀ ਆ ਤਾਂ ਜਿਹੜੀ ਪਾਈ ਆ ਕਲੀ ਜੀ।
ਜਿਹਦਾ ਮੇਲਿਆ ਟੈਂਟ ਵੀ ਲੱਗ ਰਿਹਾ ਮੇਰੇ ਤਾਂ ਘਰੇ ਓਏ।
ਹੋਰਾ ਇਹ ਤਾਂ ਮੈਂ ਤੁਹਾਨੂੰ ਦੱਸਦਾ, ਕੀਰਤਨ ਦੀਆਂ ਆਵਾਜ਼ਾਂ ਜਿਹੀਆਂ ਵੀ ਆ ਰਹੀਆਂ ਨੇ, ਸੁਣਦੀਆਂ ਨੇ ਤੈਨੂੰ?
ਕਿਤੇ ਸਰਜੀਤ ਕੌਰ ਤਾਂ ਨਹੀਂ ਪੂਰੀ ਹੋ ਗਈ?
ਭਾਈ ਕੀ ਪਤਾ ਲੱਗਦਾ ਦਮਾਂ ਗਮਾਂ ਦਾ, ਕੋਈ ਪਤਾ ਨਹੀਂ ਲੱਗਦਾ ਬੰਦੇ ਦਾ, ਬੰਦੇ 'ਚ ਕੀ ਹੈ।
ਹੈਂ
ਹੈਂ ਉਹ ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮਨ ਮਨ ਨਾ ਖਰਾਬ ਕਰ।
ਚੰਗੀ ਭਲੀ ਤਾਂ ਛੱਡ ਕੇ ਗਈ।
ਇਹ ਤਾਂ ਕੋਈ ਪਰਮਾਤਮਾ ਵਿਧੀ ਬਣਾਉਂਦਾ ਹੈ। ਤੈਨੂੰ ਦੇਖ ਜਾਂਦੇ ਨੂੰ ਰੋਕਿਆ, ਜਾਂਦੇ ਨੂੰ ਰੋਕਿਆ ਹਰਿਦੁਆਰਾ। ਇਹਦਾ ਹੁਣ ਇਹਦਾ ਭਾਈ ਨਾਲ ਹੀ ਲੈ ਕੇ ਜਾਣੇ ਪੈਣਗੇ ਫੁੱਲ ਫਲ।
ਉਹ ਪੱਟਾ ਗਿਆ ਵੇ।
ਚੱਲ ਕੋਈ ਨਾ, ਇਹ ਨਾ ਕਰ ਤੂੰ, ਲੈ ਮਨ ਕਿਉਂ ਖਰਾਬ ਕਰਦਾ ਬੌਲਾ।
ਤੂੰ ਐ ਕਰ, ਮੇਰੇ ਮੁੰਡੇ ਨੂੰ ਪਟਿਆਲਾ ਚੰਡੀਗੜ੍ਹ ਤੋਂ।
ਚੱਲ ਬਿਠਾ ਲਊ ਤੇਰਾ ਮੈਂ ਮੂੰਹ ਮਾਂ ਤਾਂ ਦੇਖ ਜਾ। ਆ ਮਾੜਾ ਜਿਹਾ ਦੇਖ ਕੇ ਖੜ ਜਾ, ਆ ਮੂਰੇ ਕੁਛ ਲਿਖਿਆ ਹੋਇਆ ਇਹਨਾਂ ਦਾ।
ਓਏ ਡੇਰੇ ਜਾਂਦੀ ਤੇ ਉੱਥੇ ਦੀ ਮੈਂਬਰ ਤੀ, ਉਹ ਲਿਖਦੇ ਲੁਖਦੇ ਹੋਣਗੇ ਮਾੜਾ ਮੋਟਾ ਸ਼ਬਦ ਸ਼ਬਦ ਆਪਦਾ।
ਹਾਂ ਉਹ ਤਾਂ ਭਾਈ ਖਰ, ਉਹ ਤਾਂ ਦੁੱਖ ਦੇ ਸੁੱਖ ਦੇ ਮੂਰੇ ਖੜਦੇ ਨੇ ਅਗਲੇ ਦੇ ਤਾਂ, ਡੇਰੇ ਵਾਲੇ ਤਾਂ ਤਾਂ ਇਹ ਤਾਂ ਇਹ ਇਹ ਪਾਸ ਉਹਨਾਂ ਦਾ।
ਪੈਰ ਨਾ ਧਰੀ ਉੱਤੇ।
ਦੇਖ ਸਿਆਣਾ ਫੇਣਾ ਬੰਦਾ ਮੇਰਾ ਯਾਰ ਤੂੰ।
ਪੱਟਾ ਗਿਆ ਓਏ।
ਹੈਂ ਪੂਰਿਆ ਮਰਗਤ ਵਾਲਾ ਪ੍ਰੋਗਰਾਮ ਨਹੀਂ ਲੱਗਦਾ ਮੈਨੂੰ।
ਕੰਜ ਦਾ ਕੋਈ ਕੰਮੇ ਹੋਰ ਹੋ ਰਿਹਾ ਓਏ।
ਹੈਂ ਲੈ ਭਖਾ ਰੱਖਿਆ ਪ੍ਰੋਗਰਾਮ ਪੂਰਾ।
ਗੁਫਾ ਵਿੱਚ ਹਨੇਰਾ ਹੋਵੇ, ਸਾਥ ਵਸ ਤੇਰਾ ਹੋਵੇ, ਚੜਿਆ ਹੋਵੇ ਸਰੂਰ, ਬਾਬਾ ਜੀ ਕੱਲੀ ਨੂੰ ਲੈ ਜਾ ਕਿਤੇ ਦੂਰ, ਬਾਬਾ ਜੀ ਕੱਲੀ ਨੂੰ ਲੈ ਜਾ ਕਿਤੇ ਦੂਰ। ਜੈ ਨਰਾਲੇ ਬਾਬੇ ਦੀ ਜੈ, ਭੋਪਾ ਸੁਆਮੀ ਦੀ ਜੈ, ਕਾਸੀਪੁਰ ਵਾਲੇ ਬਾਬੇ ਦੀ। ਮੁੰਡੇ ਪਰ ਦੀ ਕਣਕ ਨੇ ਪਾਇਆ।
ਮੈਂ ਹੀ ਪਾਇਆ।
ਉਹ ਬੰਦਾ ਕਿਹੜਾ ਜਿਹਦੀ ਜਨਾਨੀ ਮੋਰੇ ਬੋਲਦੀ ਆ?
ਤੂੰ ਹੀ ਆ ਮੇਰੇ ਸਾਲ ਦੀ, ਹੋਰ ਕੌਣ ਆ ਬੇਵਾ ਹੈ?
ਉਹ ਜਨਾਨੀ ਕਿਹੜੀ ਜਿਹੜਾ ਬੰਦਾ ਨੂੰ ਦਿਨ ਰਾਤ ਕੁੱਟਦਾ?
ਮੈਂ ਹੀ ਕਰਦਾ ਸੇਵਾ ਤੇਰੀ। ਕੀ ਡਰਾਮਾ ਬਣਾ ਰੱਖਿਆ ਓਏ? ਹੈ ਐਂ ਕਰ, ਕੁੰਡਾ ਲਾ ਦੇ ਨਾਲ ਤਾਂ ਨਾਲ ਡਾਂ ਚੱਕ ਕੇ ਹੋ ਗੇਟ ਮੂਹਰੇ ਹੋ।
ਅੱਛਾ ਬਾਕੀ ਕਾ
ਲੰਗਰ ਨਾ ਦੇ ਮੋਰਾ ਚ ਮਾਰੀ ਜਿਹੜਾ ਨਿਕਲੂ ਬਾਰੇ। ਤੁਸੀਂ ਤਾਂ ਜਾਓ ਭਾਈ ਆਪਦੇ, ਤੁਹਾਨੂੰ ਤਾਂ ਨਹੀਂ ਜਾਣਦਾ ਕਿਹੜੇ ਕਿਹੜੇ ਪਿੰਡ ਦੇ।
ਜਪਨਾਮ।
ਤੂੰ ਤਾਂ ਬੈਠ ਇੱਥੇ, ਤੂੰ ਵੀ ਇੱਧਰ ਆ ਓਏ। ਪੱਗ 'ਚ ਸਿਰ ਫਸਾਇਆ ਤੈਨੇ।
ਚੰਗਾ ਭੈਣ ਜੀ, ਮੈਂ ਚੱਲਦਾ ਜੀ ਮੈਂ।
ਇੱਥੇ ਨਚਲਾ ਉਰੇ ਖੜ ਜਾ, ਤੁਹਾਡਾ ਹਿਸਾਬ ਕਿਤਾਬ ਕਰਨਾ ਮੈਂ। ਇੱਧਰ ਆ ਜਾ, ਆ ਜਾਓ। ਮੈਂ ਦੇਵਾਂ ਡਾਂਗ ਤੁਹਾਡੀ ਦੀ ਮੈਂ।
ਖੜ ਜਾ ਬੱਬੂ ਦੇ ਪਾਪੇ, ਖੜ ਜਾ
ਆ ਡਾਂਗ ਨਹੀਂ ਚੱਕ ਕੇ ਮੇਰੀ
ਇਹ ਤੂਫਾਨ ਕਿੱਥੋਂ ਆ ਗਿਆ ਪਰੇ?
ਬੱਬੂ ਦੇ ਪਾਪੇ, ਖੜ ਜਾ ਬੱਬੂ ਦੇ ਪਾਪੇ, ਖੜ ਜਾ।
ਹੈ
ਛੇੜੀ ਨਾ ਕਿਸੇ ਨੂੰ, ਕੁਛ ਨਾ ਕਹੀਂ।
ਤੇਰੀ ਮੈਂ ਦੇਵਾਂ
ਸਾਰੀ ਨਰਾਲੇ ਬਾਬੇ ਦੀ। ਖੜ ਜਾ,
ਉਹ ਹੜ ਆਊਗਾ, ਮੈਨੂੰ ਦੱਸਦਾ ਪੂਰਾ ਅੱਜ ਹੜ ਆਊਗਾ,
ਹਿੱਲ ਮੜ ਜਾ।
ਖੜ ਜਾ
ਬੱਦਲ ਫਟੂ ਅੱਜ, ਅੱਜ ਬੱਦਲ ਫਟੂਗਾ ਅੱਜ।
ਤੁਸੀਂ ਮੇਰੇ ਸਾਲਿਓ ਮੈਨੂੰ ਹਲੇ ਦੋ ਘੰਟੇ ਨਹੀਂ ਘਰੋਂ ਗਏ ਨੂੰ ਹੋਏ, ਤੁਸੀਂ ਲਾ ਕੇ ਟੈਂਟ ਤੇ ਜਲੂਸ ਕੱਢਤਾ ਹੈ।
ਨਰਾਲੇ ਬਾਬੇ ਦੀ, ਖੜ ਜਾ।
ਛਡਾ ਦੇ ਪੁੱਤ, ਹਟਾ ਦੇ ਉਹਨੂੰ, ਤੇਰੀ ਮਾਂ ਨੂੰ ਮਾਰ ਦੂਗਾ ਐਵੇਂ ਬਿਨਾਂ ਗੱਲ ਤੋਂ।
ਹਟਾ ਦਾਂਗੇ ਕੋਈ ਨਾ। ਸਵੇਰੇ ਚਾਰ ਵਜੇ ਦੇ ਲੱਗਿਆ ਜਲੂਸ ਕੱਢਣ ਇਹ।
ਪਾਪਾ ਧੂਆਂ ਕੱਢਦੇ ਮਾਰ ਮੋ ਟੰਬੇ ਇਹਨਾਂ ਦੇ, ਮੈਂ ਪਾਉਣਾ ਮੈਂ ਸਾਨੂੰ ਕੱਖ।
ਬੇ ਪੁੱਤ ਹਟਾ ਦਿੰਦਾ ਮਾੜਾ ਜਾ।
ਇੱਧਰ ਆ ਜਾ, ਆ ਜਾ, ਆ ਜਾ,
ਬੱਬੂ
ਜਾ ਵੀਰ ਬਣ ਕੇ ਜਾ ਜਾਨੀ
ਦੋ ਮਾਰੂ। ਤੂੰ ਐ ਕਰ ਮੜਿਆ ਗੇਟ ਤੇ ਜਾ ਯਾਰ, ਮੇਲੇ ਗੇਟ ਲਾ ਜਾ ਕੇ।
ਬੇ ਬਾਈ ਲੈ
ਇੱਧਰ ਆ ਜਾ, ਮੈਂ ਦੋ ਮਾਰੂ ਕੱਢ ਟੂਹੀ ਦੇ ਡਾਂਗਾ।
ਪਾਏ ਪਾਏ ਲੱਗਦੀ ਨਾ ਤੇਰੀ।
ਬੱਬੂ
ਹਾਂ ਭੁੱਲ ਗਿਆ ਲੈ।
ਇੱਧਰ ਆ ਜਾ। ਕੀ ਮੇਰੇ ਸਾਲੇ ਤੁਸੀਂ ਜਲੂਸ ਕੱਢ ਰਹੇ
ਬੱਬੂ ਦੇ ਪਾਪੇ, ਕੋਈ ਜਲੂਸ ਨਹੀਂ ਇਸ ਤਰ੍ਹਾਂ ਰੱਬ ਦਾ ਨਾ
ਹੈ?
ਵੇ ਬਾਈ ਨਾ ਬੇ
ਮਾਰੀ ਮਾਰੀ ਨਾ।
ਕੀ ਜਲੂਸ ਕੱਢਿਆ ਨੇ ਹੈ?
ਬੱਬੂ ਦੇ ਪਾਪੇ, ਅਸੀਂ ਤਾਂ ਰੱਬ ਦਾ ਨਾਂ ਲੈਂਦੇ ਸੀ ਨਿਰਾਲੇ ਬਾਬੇ ਦਾ।
ਝੋਦੀ ਬਣੀਆਂ ਨਰਾਲੇ ਦਾ ਨਾਮ ਮੇਰੇ ਸਾਲੇ ਨਾਗ ਵਾਂਗੂ ਮਿਲ ਹੀ ਜਾਂਦੀ ਇੱਥੇ ਤੂੰ ਹੈ। ਦੇਖੇਗਾ, ਦੇਖ ਗਿਆ ਮੈਨੂੰ। ਆ ਜਾ ਬਾਹਰ, ਆ ਜਾ, ਆ ਜਾ
ਬੂ ਮੈਂ ਮਰ ਜਾ।
ਬੱਬੂ ਦੇ ਪਾਪੇ, ਅੱਗੇ ਅੱਗੇ ਮਸਾ ਹੋ ਛੁੱਟਿਆ, ਉਹਦੀ ਲੱਤ ਉਹਦੀ ਲੱਤ ਠੀਕ ਹੋਈ ਮਸਾ।
ਬਾਹਰ ਨਿਕਲਿਆ ਜਾ, ਦੀਂਦਾ ਮੈਨੂੰ ਤੂੰ। ਆ ਜਾ ਬਾਹਰ ਆ ਜਾ।
ਮਾਰੀ ਨਾ ਉਹਦੇ, ਮਾਰੀ ਨਾ, ਮਾਰੀ ਨਾ ਨਸ਼ੱਤੀ ਦੇ।
ਤੁਸੀਂ ਮੇਰੇ ਸਾਲੇ ਤੈਨੂੰ ਉਹਦੇ ਮੈਂ ਕੀ ਕੀ ਕਹੇ ਤੈਨੂੰ ਮੈਂ ਸਾਡੇ ਘਰੇ ਮੁੜ ਕੇ ਬੜੀ ਨਾ।
ਨਹੀਂ ਪੂਰੇ, ਮੈਂ ਤਾਂ ਉਹ ਆਇਆ ਸੀ ਮੱਥਾ ਟੇਕਣ ਆਇਆ ਸੀ ਮੈਂ ਤਾਂ। ਪੂਰੇ ਦੇ ਅੱਜ ਜਵਾਖਾਂ ਨਾਲ ਆਇਆ, ਅੱਜ ਨਾ ਕੁਛ ਕਹੀ ਨਹੀਂ ਜਵਾਖ ਨਾਲ, ਅੱਜ ਜਵਾਖ ਨਾਲ ਨਹੀਂ ਪੂਰੇ ਜਵਾਖਾਂ ਨਾਲ ਆ ਮੇਰੇ, ਐਵੇਂ ਕੱਲ ਨੂੰ
ਤੇਰਾ ਟਕਿਆਉ ਮੱਥਾ ਕੋਈ ਨਾ। ਨਿਕਲੋ ਬਾਹਰ, ਕਿਹੜਾ ਨਿਕਲਦਾ ਆ ਜਾਓ
ਬੱਬੂ ਦੇ ਪਾਪੇ,
ਮੈਂ
ਆ ਜਾਓ।
ਮੇਰੀ ਗੱਲ ਸੁਣ ਲੈ, ਕਿਸੇ ਨੂੰ ਕੁਛ ਨਾ ਕਹੀਂ, ਸਾਰੀ ਸੰਗਤ ਨੂੰ ਸੁੱਖੀ ਸੰਦੀ ਸੁੱਖੀ ਸੰਦੀ ਆਪਣੇ ਆਪਣੇ ਘਰੀ ਜਾ ਲੈਣ ਦੇ।
ਨਿਕ- ਤੁਸੀਂ ਨਿਕਲੋ ਸਹੀ, ਕਿਹੜਾ ਨਿਕਲਦਾ ਬਾਹਰ?
ਮੇਰੀ ਗੱਲ ਸੁਣ ਲੈ ਪੂਰੇ।
ਮੇਰੇ ਨਾਲ ਜੋ ਮਰਜ਼ੀ ਕਰ ਲੈ, ਇਹਨਾਂ ਨੂੰ ਜਾ ਲੈਣ ਦੇ ਸਾਰਿਆਂ ਨੂੰ।
ਮਰਜ਼ੀ ਕਰ ਲੈ, ਮੇਰੇ ਸਾਲੇ ਨੇ ਐ ਬਣਾ ਰੱਖਿਆ ਜੇ ਮੇਰੇ ਖਾਣਾ ਲੱਗਿਆ ਹੁੰਦਾ।
ਮੈਂ ਤਾਂ ਨਿਰਾਲੇ ਬਾਬੇ ਦੀ ਖਾਤਰ ਜਾਨ ਵੀ ਦੇਣ ਨੂੰ ਤਿਆਰ ਆ।
ਮੈਂ ਭੈਣ
ਮੇਰੀ ਗੱਲ ਸੁਣ ਲੈ।
ਬੇ ਬਾਈ
ਮੇਰੇ ਸਾਲੇ ਦੇ ਦੀਏ ਹੈ।
ਭਾਬੀ
ਤੂੰ ਕਿਹਦੀ ਕੁਛ ਨਹੀਂ ਹੈ?
ਪੂਰੇ ਇਹ ਮੇਰੇ ਜਵਾਕ ਨੇਗੇ, ਦੇਖ ਇਹ ਤੀਵੀਂ ਦਾ ਕੇਸ ਬਹੁਤ ਵੱਡਾ ਹੋਇਆ, ਤੀਵੀਂ ਦੇ ਜੇ ਨਾਲ ਇਹਦੇ ਵੱਜਿਆ ਮਾੜਾ ਮੋਟਾ, ਦੇਖ ਇਹਨਾਂ ਨੂੰ ਵਗ ਜਾਣਾ ਜਵਾਖਾਂ ਨਾਲ ਅੱਜ ਮੈਂ।
ਮੈਂ ਭੈਣ ਦੀ
ਅੱਜ
ਬੇ ਬਾਈ ਬੇ ਬਾਈ ਜ਼ਿਲ੍ਹਾ ਪ੍ਰਧਾਨ ਬੇ ਬਾਈ ਜ਼ਿਲ੍ਹਾ ਪ੍ਰਧਾਨ।
ਬਾਈ ਬਸ ਮੈਂ ਜ਼ਿਲ੍ਹਾ ਪ੍ਰਧਾਨ ਤੇ ਮੈਂ ਕੇਸ ਬਹੁਤ ਵੱਡਾ ਹੋਊਗਾ ਬਈ, ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ।
ਨਹੀਂ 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 ਨਹੀਂ
ਆ ਜਾਣ ਨਾ ਦੇ, ਜਾਣ ਨਾ ਦੇ ਇਹਨੂੰ। ਫੜੀ ਇਧਰੋਂ ਗਲ ਤੋਂ, ਨਹੀਂ ਫੜ ਕੇ ਗਲ ਤੋਂ।
ਬੱਬੂ ਦੇ ਪਾਪੇ, ਕਿਸੇ ਨੂੰ ਕੁਛ ਨਾ ਕਹਿ, ਮੇਰੀ ਭਾਵੇਂ ਜਾਨ ਮੰਗ ਲੈ, ਤੇਰੀ ਖਾਤਰ ਜਾਨ ਵੀ ਦੇਣ ਨੂੰ ਤਿਆਰ ਆ।
ਤੇਰੇ ਤਾਂ ਮੈਂ ਜਾਨ ਲਊਂ ਅੱਜ। ਤੈਂ ਮੇਰੇ ਸਾਲੇ ਦੀਆਂ
ਮਾਰ ਦੇ ਮੈਨੂੰ, ਮੈਂ ਸ਼ਹੀਦੀ ਪਾਉਣ ਨੂੰ ਤਿਆਰ ਆ।
ਸ਼ਹੀਦੀਆਂ ਨੂੰ ਬੜੀ ਕਹਾ, ਤੂੰ ਤਾਂ ਕਾਬਲ ਕੰਧਾਰ ਦੀ ਜੰਗ ਲੜੀ ਹੋਈ ਹੈ ਨਾ ਕਿ ਉਹ ਦੀ ਬਣੀਆਂ ਸ਼ਹੀਦੀਆਂ ਦੀ ਨਾਲੇ ਹੋਰ। ਇੱਧਰ ਆ ਓਏ, ਨਿਕਲੋ ਬਾਹਰ।
ਹਾਏ ਧੂਪ ਬੱਤੀ ਆ ਸਾਂਭ ਲਾ।
ਆ ਲਾਹੋ, ਨਿਕਲੋ ਬਾਹਰ, ਆ ਜਾਓ ਉੱਧਰੋਂ। ਕੱਢ ਨੂੰ ਕਿੱਥੇ ਆ?
ਆ ਜਾ ਕਾਕਾ, ਜਿੰਨਾ ਲੇਟ ਆਉਂਗੇ।
ਆ ਕੱਢ ਨੂੰ ਬਾਹਰ, ਬਾਹਰ ਨਿਕਲਿਆ ਤੂੰ।
ਮੇਰਾ ਮੂੰਹ ਤੇ ਕੰਮ
ਪ- ਮੈਂ ਇਹਦੇ ਢੂਕਣੇ ਡਾਂਗ ਮੈਨੂੰ ਬਾਹਰ ਕੱਢ ਲੈ ਇਹਨੂੰ,
ਨਛੱਤਰਾ ਆ ਜਾ, ਤੇਰੇ ਲੱਤ ਬਾਂਹ ਤੋੜ ਦਊਂਗਾ।
ਮੈਂ ਮੈਂ ਪਜਾਮਾ ਕੇ ਲਾਊਗਾ ਦੋ ਮਿੰਟ ਖੜਾ ਮੈਂ।
ਖੜ ਜਾ।
ਬੇ ਬਾਈ ਤੈਨੂੰ ਪਹਿਲਾਂ ਨਹੀਂ ਪਤਾ, ਦੇਖ ਕਿੱਡੀ ਗੱਲਬਾਤ ਹੋ ਗਈ ਸੀ। ਨਾ ਨਾ ਆਏ ਨਾ ਕਰ,
ਹੱਥ ਨਾ ਮਾਰੀ।
ਬਾਹਰ ਆ ਜਾਓ।
ਆਏ ਨਾ ਕਰ, ਦੇਖੀ ਨਾ ਮੇਰੇ ਨਾ ਉਹ ਤੇ ਪਹਿਲਾਂ ਹੀ ਲੱਤ ਕੰਮ ਕਰਦੀ, ਲੱਤ ਨਹੀਂ ਕੰਮ ਕਰਦੀ ਉਹਦੀ।
ਓਏ ਇਧਰੋਂ ਫੜੀ ਡਾਂਗ ਮਾੜੀ ਜਿਹੀ ਘੇਰੀ। ਮੈਂ ਭੈਣ ਦੀ ਥੋਡੀ ਨੂੰ ਮੈਂ ਮੇਰੇ ਸਾਲੇ ਚੱਲ ਇੱਧਰ, ਚੱਲ ਇੱਧਰ,
ਪੂਰਾ ਮੈਂ ਮੈਂ ਉਹ ਮੈਂ ਗੱਲ ਤੋਂ ਮੇਰੇ ਕੋਲ
ਹਾਏ
ਚੱਲ ਇੱਧਰ,
ਬੇ ਬਾਈ ਬੇ ਬਾਈ
ਹਾਏ ਹਾਏ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਚੱਲ ਇੱਧਰ ਆ ਇੱਧਰ ਨਹੀਂ। ਭੈਣ ਦੇ ਖਾਸਮ ਦੇ ਤੇਰੇ
ਹਾਏ ਹਾਏ
ਲਿਆਓ ਫੋਟੋ ਜਾ ਪਤਾ ਆ ਗਲਾ ਮਲਿਆ ਫੜਾ
ਹਾਏ,
ਇਹਦਾ
ਪਰਾਂ ਉੱਠ।
ਬੇ ਨਾ ਬਈ
ਇੱਕ ਇੱਕ ਮਿੰਟ ਇੱਕ ਮਿੰਟ,
ਲੈ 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 ਲੈ।
ਖੜ ਜਾ, ਆ ਨਾ ਮਾਰੀ, ਖੜ ਜਾ, ਨਾ ਸੱਟ ਬਾਹਰ, ਨਾ ਸੱਟ। ਆ ਨਿਰਾਲੇ ਬਾਬੇ ਦੀਆਂ ਫੋਟੋਆਂ ਸੱਟ ਦੀਆਂ ਪਾਪੀਆ, ਓ ਪਾਪੀਆ, ਓ ਤੈਨੂੰ ਪਾਪ ਲੱਗੂਗਾ ਓਏ, ਓ
ਲਿਆਓ ਆ ਇੱਥੇ ਬਾਬੇ ਦੇ ਪਰ ਫਿਰ ਅੱਗ ਲਾ ਕੇ ਫੂਕਾਂ ਨੂੰ।
ਇਹਦਾ ਚੜਾਵਾ ਬਾਬੇ ਦਾ, ਚੜਾਵਾ ਹੈ, ਚੜਾਵਾ ਬਾਬੇ ਦਾ।
ਤੈਨੂੰ ਪਾਪ ਲੱਗੂਗਾ। ਚੜਾਵਾ ਓ ਰੁਪਈਆ ਨਾ ਖਾਈ ਚੜਾਵੇ ਚੋ, ਓ ਤੇਰੇ ਕੀੜੇ ਪੈ ਜਾਣਗੇ ਓਏ।
ਬੇ
ਚੜਾਵੇ ਦੇ ਰੁਪਈਏ ਨਾ ਖਾ ਲਈ, ਚੜਾਵੇ ਦੇ ਰੁਪਈਏ ਨਾ ਖਾ ਲਈ।
ਭਈਆ ਕਿੱਥੇ ਭਈਆ?
ਹਟ ਜਾ, ਤੈਨੂੰ ਉਹਦੇ ਕੀ ਕਿਹਾ ਜੀ ਓਏ?
ਹਾਏ
ਸਾਡੇ ਘਰ ਨਾ ਬੜੀ
ਰੱਬ ਦਾ ਨਾਮ ਲੈ ਤੂੰ ਮਾੜਾ ਕਰ।
ਨੱਕ ਨਾਲ ਲਹੀਰਾ ਕੱਢ ਨਾ ਸੱਤ ਤਾਂ ਜਾਨ ਬਖਸ਼ੂ, ਨਹੀਂ ਮਾਰ ਮਾਰ ਰੀੜ ਦੀ ਹੱਡੀ ਤੋੜ ਦੂੰ।
ਉੱਠ ਖੜ ਪਾਪੀਆ, ਨੱਕ ਨਾਲ ਲਕੀਰਾਂ ਕੱਢ ਲੈ।
ਮੈਂ ਮੈਂ ਘੰਟੇ ਹੀ ਆਉਂਦੀ।
ਓ ਖੜ ਜਾ, ਖੜ ਜਾ,
ਭੈਣ ਦੀ
ਸੱਤ
ਕਾਟੋ ਕਾਟੋ ਕਾਟੋ, ਚੜਾਵਾ ਇਕੱਠਾ ਕਰ, ਚੜਾਵਾ ਇਕੱਠਾ ਕਰ।
ਕੱਢ ਲਖੀਰਾ ਓਏ, ਕੱਢ ਲਖੀਰਾ ਨੱਕ ਨਾਲ ਓਏ, ਕੱਢ ਲਖੀਰਾ ਨੱਕ ਨਾਲ, ਕੱਢ ਤੂੰ ਵੀ,
ਹਾਏ ਹਾਏ ਕੱਢ ਦੀਆਂ।
ਸਾਡੇ ਮੈਂ ਮੇਰੇ ਬਣ ਜਾ ਕੱਟ ਕੱਟ ਉਹ ਕਰ।
ਲੈ ਬਾਈ, ਆਪਦੀ ਭੈਣ ਤੋਂ ਲਕੀਰਾਂ।
ਕੱਢ ਲਖੀਰਾ ਓਏ।
ਇਹਦਾ ਛਾਪ ਲਓ, ਇਹਦਾ ਕੰਮ ਤੇ ਬਾਬੇ ਦੀ ਚੜਾ ਉਹ ਹੈ।
ਮੱਦੇ ਮਾ
ਉਹ ਮੇਰੀ ਗੱਲ ਸੁਣਾ, ਮੈਂ ਮੈਂ ਮੈਨੂੰ ਮੈਨੂੰ ਮੈਂ ਮਰੀਜ਼ਾਂ ਦਾ ਮੈਂ ਮੂੰਹ ਤੋਂ ਨਿਕਲ ਗਿਆ ਬੱਟ ਮੈਂ ਤੋਂ ਦੂਰ ਹੈ।
ਖੜ ਜਾ। ਹਾਏ
ਉਹ ਪੂਰਾ ਮੈਂ
ਭੈਣ ਦੀ
ਹਾਏ ਵੇ ਬੇ ਭਾਈ,
ਉਹ ਭਾਈ ਛੱਡ ਉਹ ਉਹ ਉਹ
ਛੱਡ ਦੇ ਬੱਬੂ ਦੇ ਪਾਪੇ, ਛੱਡ ਦੇ।
ਛੱਡ।
ਇੱਕ ਮਿੰਟ, ਇੱਕ ਮਿੰਟ।
ਭੈਣ ਦੀ ਥੋਡੀ ਦੀ ਇੱਥੇ
ਹਾਏ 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 ਓਏ ਹਾਏ ਹਾਏ ਓਏ ਹਾਏ ਹਾਏ।
ਭੈਣ ਦੀ।
ਬੱਬੂ ਦੇ ਪਾਪੇ ਮੇਰੀ ਗੱਲ ਸੁਣ ਲੈ।
ਤੂੰ ਕਿਹਦਾ ਓਏ ਹੈ?
ਬੱਬੂ ਦੇ ਪਾਪੇ,
ਮੈਂ ਤਾਂ ਜੀ ਆਇਆ ਹਾਂ ਰਿਸ਼ਤੇਦਾਰੀ ਚ।
ਇੱਥੇ ਫੇਰੇ ਦੇਣਾ ਓ,
ਬੱਬੂ ਦੇ ਪਾਪੇ,
ਚੁੱਪਚਾਪ ਲੰਘ ਜਾ ਬਾਜੇ ਲੱਗੇ ਤੂੰ,
ਸਾਜ ਤਾਂ ਲੈ ਜੀ ਜੀ ਆਪਦੇ।
ਹਾਂ ਚੱਕ ਲੈ, ਚੱਕ ਲੈ, ਚੱਕ ਲੈ।
ਹਾਂ, ਨੱਕ ਚੱਲ, ਨੱਕ ਚੱਲ।
ਲੰਘ ਜਾ, ਮੇਰੇ ਸਲ ਦੀ ਬੱਦਰੀ ਬਣਾ ਦੂੰ।
ਆਪਣਾ ਭੈਣੇ।
ਕਿਉਂ ਜਲੂਸ ਕੱਢਤਾ? ਐਡਾ ਸੋਹਣਾ ਕੰਮ ਸੱਦ ਲੈਂਦੇ ਤੇ।
ਬੱਬੂ ਦੇ ਪਾਪੇ ਮੇਰੀ ਗੱਲ ਸੁਣ ਲੈ। ਖੜ ਜਾ, ਤੇਰੇ ਮੂਹਰੇ ਨੱਕ ਨਾਲ ਲਕੀਰਾਂ ਮੈਂ ਰਾਤ ਨੂੰ ਕੱਢ ਦੂੰ, ਹੁਣ ਨਾ ਕੁਛ ਕਹੀਂ।
ਮੈਂ ਤੇਰੇ ਨਾਲ ਹਿਸਾਬ ਕਿਤਾਬ ਕਰੂੰ, ਪਹਿਲਾਂ ਮੈਂ ਇਹਨਾਂ ਨਾਲ ਕਰਦਾ।
ਮੈਂ ਤਾਂ ਨੱਕ ਨਾਲ ਲਕੀਰਾਂ ਰਾਤ ਨੂੰ ਕੱਢੂੰਗੀ ਬਸ, ਹੁਣ ਨਾ ਕੁਛ ਕਹੀਂ, ਹੁਣ ਨਾ ਕੁਛ ਕਹੀਂ।
ਮੇਰੇ ਕੁੰਡਾ ਖੋਲ ਓਏ।
ਮੈਂ ਤੇਰੇ ਪੈਰੀ ਹੱਥ ਲਾ ਕੇ ਮਾਫੀ ਮੰਗ ਲਊ, ਕਿਸੇ ਸੰਗਤ ਦੇ ਬੰਦੇ ਨੂੰ ਕੁਛ ਨਾ ਕਹਿ।
ਭੈਣ ਦੀ ਹੋ ਹੋ ਕਿੰਨੇ ਨੂੰ ਘਰ ਲਟਾਤਾ
ਮੈਂ ਨਹੀਂ ਲਟਾਇਆ, ਜੋ ਕੀਤਾ ਸੰਗਤ ਨੇ ਕੀਤਾ, ਜੋ ਕੀਤਾ ਸੰਗਤ ਨੇ ਕੀਤਾ।
ਹੈ?
ਬੱਬੂ ਦੇ ਪਾਪੇ ਮੈਂ ਨਹੀਂ ਕੁਛ ਵੀ ਕੀਤਾ।
ਨਾ ਤੈਨੂੰ ਐ ਨਹੀਂ ਪਤਾ ਸੀ ਹੈ ਵੀ ਕੰਜਰ ਦੀਆਂ ਜੱਟਾਂ ਜ਼ਿਮੀਂਦਾਰਾਂ ਦੇ ਬੰਦੇ ਕਿਹੜੇ ਗੁਰੂ ਘਰ ਨੂੰ ਮੰਨਦੇ ਆਪਾਂ? ਤੂੰ ਮੇਰੇ ਸਾਲ ਦੀਆਂ ਦਿੰਨੀਆਂ ਗੇੜੇ ਉਹ ਮਲੰਗ ਕੋਲੇ ਹੈ।
ਮੈਂ ਤੋਂ
ਇਹ ਤਾਂ ਦੋ ਘੰਟੇ ਹੋ ਗਏ ਤਾਂ ਹੁਣ ਸਾਰਾ ਛਾਇਆ ਮਾਰ ਲਾ ਰੱਖਿਆ ਹੈ। ਜੇ ਕਿਤੇ ਮੈਂ ਸਾਲ ਛੇ ਮਹੀਨੇ ਪਾ ਕੇ ਤੂੰ ਡੇਰਾ ਬਣਾ ਦੀ ਘਰ ਨੂੰ।
ਸੰਗਤ ਨੂੰ ਚਾਹ ਵੀ ਨਹੀਂ ਪੀਣ ਦਿੱਤੀ, ਭੁਜੀਆ ਬਦਾਨਾ ਤੇ ਬਰਫੀ ਉੱਦੇ ਪਈ ਆ।
ਇਹ ਭੈਣ ਨੂੰ ਦੇਵਾਂ ਤੈਨੂੰ ਮੈਂ ਕਾਜੂਆਂ ਦੀ ਬਰਫੀ।
ਮੇਰੀ ਗੱਲ ਸੁਣ ਲੈ, ਖੜ ਜਾ, ਖੜ ਜਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਕੁਛ ਨਹੀਂ ਹੁੰਦਾ। ਬਸ ਮੈਨੂੰ ਤਾਂ ਸਾਹ ਚੜ ਗਿਆ।
ਇਹ ਤਾਂ ਕੁਦਰਤੀ ਮੇਰੇ ਸਾਲ ਦੀ ਸਾਡੀ ਗੱਡੀ ਨਹੀਂ ਆਈ ਹੈਗੀ, ਸਾਨੂੰ ਘਰੇ ਮੁੜਨਾ ਪੈ ਗਿਆ। ਤਾਂ ਤਾਂ ਨਹੀਂ ਪੂਰਾ ਭੈਣ ਦਾ ਰੰਗਲ ਮੰਗਲ ਕੰਮ ਕਰਕੇ ਦੀ ਫਿਲਮਾਂ ਬਣਾ ਰੱਖੀਆਂ ਨੇ ਪੂਰੀਆਂ।
ਦੋ ਮੁੰਡਿਆਂ ਨੂੰ ਸੰਗਤ ਦਿਆਂ ਨੂੰ ਬੁਲਾ ਲਵਾਂ, ਹਲਾਉਣਾ ਵੀ ਆ ਜਿਹੜੀਆਂ ਚਾਨਣੀਆਂ ਕਨਾਤਾਂ ਲਾਈਆਂ ਆ। ਮੇਤੋਂ ਤੇ ਤੇਤੋਂ ਲੈਣੀਆਂ ਨਹੀਂ।
ਬੇ ਬਾਈ, ਬਾਹਰ ਬਾਹਰ ਤਾਂ ਖਲਵਾ ਦੇ, ਬਾਹਰ ਖਲਵਾ ਦੇ, ਜਾਣੇ ਅਸ ਤਾਂ ਬਾਹਰ ਖਲਵਾ ਦੇ।
ਕਾਟੋ ਮੇਰੇ ਨਾਲ ਕੰਮ ਤਾਂ ਨਿਬੇੜ ਜੋ।
ਐ ਕਿਵੇਂ ਖੁੱਲ ਜੂ ਬਾਹਰ?
ਹੈ ਨਾ ਤੈਨੂੰ ਸ਼ਰਮ ਨਹੀਂ ਆਉਂਦੀ?
ਜਾਣਾ ਬਾਈ ਅਸੀਂ।
ਮੇਰੀ ਗੱਲ ਸੁਣ, ਹੈ
ਕੁੜੀ ਆ ਪਿੰਡ ਦੀ, ਐ ਨਾ ਬੋਲ ਬੱਬੂ ਦੇ ਪਾਪੇ।
ਪਿੰਡ ਦੇ ਕੁੜੀਆਂ ਫਿਰ ਇਹੋ ਜਿਹਾ ਜਲੂਸ ਕੱਢੂ ਇਹ ਪਿੰਡ ਦੀ।
ਪਾਪ ਚੜਦਾ ਬਾਈ, ਪਾਪ ਚੜਦਾ।
ਨਾ ਜਿਹੜਾ ਤੁਸੀਂ ਸਾਡੇ ਘਰੇ ਕਰਦੇ, ਇਹ ਪੁੰਨ ਵਾਲਾ ਕੰਮ ਵੀ ਕੋਈ
ਪੁੰਨ ਵਾਲਾ ਹੀ ਆ।
ਹੜੋ ਆ ਲੋੜ ਨਹੀਂ ਹਜੇ ਹਜੇ ਪਾਪੂ ਨੂੰ ਕਰ ਮੈਂ ਪੂਰੇ ਤੋਂ ਕਾਨ
ਬੇ ਨਾ ਬੇ
ਮੇਰੀ ਗੱਲ ਸੁਣ ਲੈ
ਲੋ ਗੱਲ ਸੁਣ
ਨਾ
ਨਛੱਤਰਾ, ਬਾਰ-ਬਾਰ ਕਿਉਂ ਛਿੱਤਰ ਖਾਈ ਜਾਂਦਾ?
ਲੈ ਮਰ ਉਹ ਗੱਲ ਤਾਂ ਗੱਲ ਗੱਲ ਤਾਂ ਸੁਣਾ ਪੂਰਾ, ਮੇਰੀ ਗੱਲ ਤਾਂ ਸੁਣਾ ਯਾਰ।
ਬੇ ਭਾਈ ਨਾ ਦੀ ਨਾ ਜਾਂਦੀ ਕਰ
ਬੱਬੂ ਦੇ
ਓਏ ਓਏ ਮਰ
ਚੰਗਾ।
ਪਾਪੇ
ਜੂਗਾ ਮੈਂ।
ਕੜੀ ਫੜਾਈ ਓ ਕੜੀ, ਉਹ ਡਾਂਗ ਫੜਾਈ, ਡਾਂਗ ਕਿੱਧਰ?
ਆ ਬਾਂਹ।
ਹੋ ਜਾ
ਉਹ ਮੇਲੇ ਡਾਂਗ ਲੈ ਚੱਕ ਕੇ
ਮੇਰੀ ਗੱਲ ਸੁਣ ਲੈ।
ਚੰਗਾ, ਜੱਪਣਾ ਭਾਬੀ ਜੱਪਣਾ।
ਹਾਏ,
ਜਾਇਓ ਨਾ ਮੇਰੇ ਸਾਲਿਓ ਹਜੇ ਤੁਸੀਂ।
ਕੰਧ ਨਾ ਟੱਪਿਓ, ਲੱਤ ਬਾਂਹ ਟੁੱਟ ਜਾਊਗੀ ਤੁਹਾਡੀ।
ਚੱਲ ਤੂੰ ਅੰਦਰ, ਤੇਰੇ ਦਾ ਹਿਸਾਬ ਕਿਤਾਬ ਫਿਰ ਦਿੱਤਾ।
ਹਾਏ, ਬੱਬੂ ਦੇ ਪਾਪੇ, ਕਹੀਂ ਨਾ ਕੁਛ ਵੀ, ਕਹੀਂ ਨਾ ਕੁਛ ਵੀ ਮੈਨੂੰ।
ਚੱਲ ਚੱਲ ਮੇਰੇ ਸਾਲੇ ਦੇ ਅੰਦਰ ਆ ਜਾ, ਹੁਣ ਇਹਨਾਂ ਨਾਲ ਕਰਾਂ ਹਿਸਾਬ ਕਿਤਾਬ ਸਾਰਿਆਂ ਨਾਲ।